ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ ਤੇ Bhaina Da Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਫੇਰ ਆਪਾਂ ਭੈਣਾਂ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਇਹ ਡਿਜ਼ਾਈਨ ਸਾਡਾ ਜਿਹੜਾ ਜਦੋਂ ਆਪਾਂ ਰਿਪੀਟ ਕੋਈ ਸਾਡਾ ਡਿਜ਼ਾਈਨ ਹੁੰਦਾ ਤੇ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਪਤਾ ਲੱਗੇ ਕਿ ਕਿਹੜਾ ਡਿਜ਼ਾਈਨ ਸਾਡਾ ਵੱਧ ਤੋਂ ਵੱਧ ਰਿਪੀਟ ਹੋ ਰਿਹਾ, ਤੇ ਸਾਨੂੰ ਬੜੀ ਖੁਸ਼ੀ ਹੁੰਦੀ ਜਦੋਂ ਸਾਡਾ ਕੋਈ ਡਿਜ਼ਾਈਨ ਰਿਪੀਟ ਹੁੰਦਾ, ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਤੇ ਤੁਸੀਂ ਸਾਡੀ ਕਲੈਕਸ਼ਨ ਨੂੰ ਜਿਹੜਾ ਪਿਆਰ ਕਰਦੇ ਹੋ। ਤੇ ਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਨਾਲ ਹੀ ਸਕਰੀਨ ਉੱਪਰ WhatsApp number show ਹੋ ਰਿਹਾ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਚਾਹੀਦੀ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਜਿਹੜਾ ਡਿਜ਼ਾਈਨ ਕਰਵਾਉਣਾ ਚਾਹੁੰਦੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕਈ ਵਾਰ ਮੈਂ ਕਾਲ ਅਟੈਂਡ ਨਹੀਂ ਕਰ ਪਾਉਂਦੀ, ਮੈਂ ਤੁਹਾਡੇ ਤੋਂ ਸੌਰੀ ਮੰਗਦੀ ਹਾਂ ਸਾਰੀਆਂ ਭੈਣਾਂ ਤੋਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕਾਫੀ ਟਾਈਮ ਸਾਡਾ ਤਾਂ ਬਾਹਰ ਅੰਦਰ ਹੀ ਨਿਕਲ ਜਾਂਦਾ, ਕਦੀ ਕਾਰੀਗਰਾਂ ਨੂੰ ਇਹ ਸਮਝਾਉਣਾ ਹੁੰਦਾ, ਕਦੀ ਉਹ ਸਾਰਾ ਕੁਝ ਆਪਾਂ ਮੈਨੇਜ ਕਰਨਾ ਹੁੰਦਾ। ਤੇ ਇਸ ਕਰਕੇ ਕਾਲ ਜਿਹੜੀ ਮੈਂ ਸ਼ਾਮ ਨੂੰ ਕੋਸ਼ਿਸ਼ ਕਰਦੀ ਹਾਂ ਕਿ ਅੱਠ ਵਜੇ ਤੋਂ ਬਾਅਦ ਹੀ ਸਾਰੀਆਂ ਭੈਣਾਂ ਦੀ ਕਾਲ ਜਿਹੜੀ ਅਟੈਂਡ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਠੀਕ ਹੈ ਜੀ। ਤਾਂ ਪਲੀਜ਼ ਜਦੋਂ ਮੈਂ ਇੱਕ ਵਾਰ ਤੁਹਾਡੀ ਕਾਲ ਅਟੈਂਡ ਨਹੀਂ ਕੀਤੀ, ਦੋ ਵਾਰ ਨਹੀਂ ਕੀਤੀ, ਤਾਂ ਸਮਝ ਲਿਆ ਕਰੋ ਕਿ ਮੈਂ ਕਿਤੇ ਬਿਜ਼ੀ ਹਾਂ, ਇਸ ਕਰਕੇ ਮੈਂ ਤੁਹਾਡੀ ਕਾਲ ਜਿਹੜੀ ਅਟੈਂਡ ਨਹੀਂ ਕੀਤੀ। ਇਸ ਕਰਕੇ ਤੁਸੀਂ ਮੈਨੂੰ ਵੌਇਸ ਮੈਸੇਜ ਸੈਂਡ ਕਰ ਦਿਆ ਕਰੋ, ਕਿਉਂਕਿ ਵੌਇਸ ਮੈਸੇਜ ਮੈਂ ਉਸੇ ਟਾਈਮ ਸੁਣ ਲੈਂਦੀ ਹਾਂ। ਅਗਰ ਮੈਂ ਨਹੀਂ ਸੁਣਦੀ ਤਾਂ ਕੋਈ ਹੋਰ ਮੈਨੂੰ ਜਿਹੜਾ ਤੁਹਾਡਾ ਮੈਸੇਜ ਦੱਸ ਦਿੰਦਾ ਕਿ ਇਹ ਮੈਸੇਜ ਆਇਆ, ਵੀ ਤੁਸੀਂ ਇਹਨਾਂ ਨੂੰ ਦੱਸੋ ਵੀ ਜਲਦੀ ਜਲਦੀ ਰਿਪਲਾਈ ਕਰ ਦਿਓ, ਠੀਕ ਹੈ ਜੀ। ਤੇ ਇਸ ਕਰਕੇ ਜਦੋਂ ਮੇਰਾ ਟਾਈਮ ਲੱਗਦਾ ਮੈਂ ਤੁਹਾਨੂੰ ਜਿਹੜਾ ਮੈਸੇਜ ਉਹ ਰਿਪਲਾਈ ਜ਼ਰੂਰ ਕਰਦੀ ਹਾਂ। ਤੇ ਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਜੇ ਸੋਹਣੇ ਸੂਟਾਂ ਦੇ ਨਾਲ। ਤੇ ਇਹ ਸੂਟ ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਆਪਣੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਇਹ ਡਿਜ਼ਾਈਨ ਆਪਣੇ ਕਾਫੀ ਰਿਪੀਟ ਹੋ ਰਹੇ ਨੇ, ਤੇ ਕੁਝ ਕੁ ਆਪਣੇ ਸਟਿਚਿੰਗ ਹੋ ਗਏ ਇਹ ਵਾਲੇ ਡਿਜ਼ਾਈਨ ਤੇ ਕੁਝ ਹਜੇ ਆਪਣੇ ਬਣ ਰਹੇ ਨੇ, ਉਹ ਸਟਿਚਿੰਗ ਹੋਣੀ ਹੈ ਹਜੇ। ਜਿਵੇਂ ਜਿਵੇਂ ਸਟਿਚ ਹੋਈ ਜਾਣਗੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਜਾਵਾਂਗੇ। ਲਓ ਜੀ, ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਇਹ ਕਲਰ ਸਾਡਾ ਕਾਫੀ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ। ਸੇਮ ਕਲਰ ਸੇਮ ਡਿਜ਼ਾਈਨ ਆਪਾਂ ਨੇ ਇੱਕ ਸੂਟ ਰੈਡੀ ਕੀਤਾ ਸੀ, ਤਾਂ ਹੁਣ ਕਾਫੀ ਜ਼ਿਆਦਾ ਸੂਟ ਜਿਹੜੇ ਨੇ ਇਸੇ ਕਲਰ ਦੇ ਉੱਪਰ, ਇਸੇ ਡਿਜ਼ਾਈਨ ਦੇ ਉੱਪਰ ਬਣ ਰਹੇ ਨੇ। ਵਰਕ ਚੈੱਕ ਕਰੋ ਔਰ ਕੰਮ ਦੀ ਕੁਆਲਿਟੀ ਚੈੱਕ ਕਰੋ, ਮਟੀਰੀਅਲ ਦੀ ਕੁਆਲਿਟੀ ਚੈੱਕ ਕਰੋ। ਇੱਥੇ ਮੈਂ ਇੱਕ ਗੱਲ ਸਾਰੀਆਂ ਭੈਣਾਂ ਨੂੰ ਕਹਿਣਾ ਚਾਹੂੰਗੀ ਕਿ ਸਸਤੇ ਦੀ ਦੌੜ ਦੇ ਵਿੱਚ ਨਾ ਭੱਜਿਆ ਕਰੋ। ਦੇਖੋ, ਸਸਤਾ ਤੁਸੀਂ ਲੈ ਲਓਗੇ, ਅਗਰ ਇਹ ਸੂਟ ਤੁਹਾਡਾ ਵੀਹ ਹਜ਼ਾਰ ਚ ਬਣ ਰਿਹਾ ਜਾਂ ਤੀਹ ਹਜ਼ਾਰ ਚ ਬਣ ਰਿਹਾ ਜਾਂ ਪੰਜ ਹਜ਼ਾਰ ਚ ਬਣ ਰਿਹਾ ਨਾ, ਪਹਿਲੀ ਗੱਲ ਤਾਂ ਹੈਂਡਵਰਕ ਦਾ ਕੋਈ ਵੀ ਪੀਸ ਪੰਜ ਹਜ਼ਾਰ ਦੇ ਵਿੱਚ ਨਹੀਂ ਬਣਦਾ। ਕਾਫੀ ਬੁਟੀਕ ਵਾਲੇ ਹੋਣਗੇ, ਤੁਹਾਨੂੰ ਕਹਿਣਗੇ ਕਿ ਇਹ ਸੂਟ ਸਾਡਾ ਪੰਜ ਹਜ਼ਾਰ ਚ ਹੈਂਡਵਰਕ ਦਾ ਬਣ ਰਿਹਾ, ਬਟ ਉਹਦਾ ਕੋਈ ਫਾਇਦਾ ਨਹੀਂ, ਥੋੜੇ ਟਾਈਮ ਬਾਅਦ ਤੁਹਾਡਾ ਮਟੀਰੀਅਲ ਦਾ ਕਲਰ ਚੇਂਜ ਹੋ ਜਾਏਗਾ, ਹਨਾ। ਤੇ ਇਸ ਤੋਂ ਚੰਗਾ ਹੈ ਕਿ ਤੁਸੀਂ ਅਗਰ ਪੈਸੇ ਲਗਾ ਰਹੇ ਹੋ ਤਾਂ ਕੁਝ ਅੱਛੀ ਚੀਜ਼ ਤੇ ਲਗਾਓ, ਕਿਉਂਕਿ ਅਗਰ ਆਪਾਂ ਕੁਝ ਕੁਆਲਿਟੀ ਵਾਈਜ਼ ਪਾਇਆ ਹੁੰਦਾ ਤਾਂ ਉਹਦੀ ਲੁੱਕ ਸਾਡੇ ਬਾਡੀ ਦੇ ਉੱਪਰ ਪਤਾ ਲੱਗਦਾ ਕਿ ਆਪਾਂ ਹਲਕਾ ਕੁਝ ਵੇਅਰ ਕੀਤਾ ਕਿ ਜਾਂ ਆਪਾਂ ਕੁਝ ਅੱਛੀ ਕੁਆਲਿਟੀ ਦਾ ਵੇਅਰ ਕੀਤਾ ਹੈ। ਤੇ ਲਓ ਜੀ, ਪੂਰਾ ਡਿਜ਼ਾਈਨ ਤੁਸੀਂ ਚੈੱਕ ਕਰੋ। ਇਸ ਤਰ੍ਹਾਂ ਹੈਵੀ ਨੈਕ ਬਣਿਆ ਹੋਇਆ ਔਰ ਇਸ ਤਰ੍ਹਾਂ ਹੈਵੀ ਬਾਜ਼ੂ ਬਣੀਆਂ ਹੋਈਆਂ ਨੇ। ਪੂਰਾ ਹੈਵੀ ਸੂਟ ਹੈ, ਪੂਰਾ ਪੀਸ ਆਪਾਂ ਹੈਂਡਵਰਕ ਦੇ ਉੱਪਰ ਰੈਡੀ ਕੀਤਾ। ਇਹਦੇ ਵਿੱਚ ਕੋਈ ਮਸ਼ੀਨ, ਕੋਈ ਆਰੀ, ਕੋਈ ਥ੍ਰੈਡ ਨਹੀਂ ਯੂਜ਼ ਕੀਤਾ ਆਪਾਂ ਨੇ, ਕਿਉਂਕਿ ਹੈਵੀ ਸੂਟ ਨੇ, ਪਾਰਟੀ ਵੇਅਰ ਸੂਟ ਨੇ, ਇਸ ਕਰਕੇ ਆਪਾਂ ਸਾਰਾ ਹੈਂਡਵਰਕ ਦੇ ਉੱਪਰ ਰੈਡੀ ਕੀਤਾ। ਬਹੁਤ ਸੋਹਣਾ ਇਸ ਤਰ੍ਹਾਂ ਸੈਂਟਰ ਪੈਨਲ ਬਣਿਆ ਹੋਇਆ, ਨੈਕ ਬਹੁਤ ਹੈਵੀ ਬਣਿਆ ਹੋਇਆ। ਨੈਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ ਜੀ, ਠੀਕ ਹੈ ਜੀ। ਤਾਂ ਇਹ ਜਿੰਨੀ ਵਾਰ ਸਾਡਾ ਇਹ ਡਿਜ਼ਾਈਨ ਰਿਪੀਟ ਹੋਇਆ, ਇਹਦੇ ਵਿੱਚ ਕਿਸੇ ਵੀ ਕਸਟਮਰ ਨੇ ਸਾਡੇ ਕੋਲ ਕੁਝ ਵੀ ਚੇਂਜ ਜਿਹੜਾ ਨਹੀਂ ਕਰਵਾਇਆ, ਕਿਉਂਕਿ ਅਗਰ ਡਿਜ਼ਾਈਨ ਆਪਾਂ ਚੇਂਜ ਕਰਾਂਗੇ ਤਾਂ ਕਿਤੇ ਨਾ ਕਿਤੇ ਡਿਜ਼ਾਈਨ ਜਿਹੜਾ ਸਾਡਾ ਖਰਾਬ ਹੋ ਜਾਏਗਾ। ਇਸ ਤਰ੍ਹਾਂ ਰਹੇਗਾ ਜੀ ਨੀਚੇ ਘੇਰਾ। ਘੇਰੇ ਤੁਸੀਂ ਦੇਖ ਸਕਦੇ ਹੋ, ਚਾਰ ਫਲਾਵਰ ਆਪਣੇ ਪੂਰੇ ਸੂਟ ਦੇ ਵਿੱਚ ਬਣੇ ਹੋਏ ਨੇ, ਹੈਵੀ ਨੈਕ ਬਣਿਆ ਹੋਇਆ ਔਰ ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ ਨੀਚੇ ਘੇਰੇ ਤੋਂ ਲੈ ਕੇ ਉੱਪਰ ਅੰਡਰ ਆਰਮਸ ਤੱਕ ਆਪਣਾ ਜਿਹੜਾ ਕੰਮ ਇਹ ਜਾ ਰਿਹਾ, ਠੀਕ ਹੈ ਜੀ। ਤੇ ਕੰਮ ਤੋਂ ਬਿਲਕੁਲ ਤੁਸੀਂ ਸਫਾਈ ਚੈੱਕ ਕਰ ਲਓ ਨੇੜੇ ਤੋਂ। ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਹੈਵੀ ਬਾਹਾਂ। ਇਹ ਆਪਾਂ ਲੂਜ਼ ਬਾਜ਼ੂ ਰੱਖੀ ਹੋਈ ਹੈ ਜੀ, ਕਿਉਂਕਿ ਅੱਜ ਕੱਲ੍ਹ ਟ੍ਰੈਂਡ ਬਹੁਤ ਜ਼ਿਆਦਾ ਚੱਲ ਰਿਹਾ ਲੂਜ਼ ਬਾਜ਼ੂ ਦਾ। ਬਾਕੀ ਤੁਸੀਂ ਦੱਸ ਸਕਦੇ ਹੋ, ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ। ਫੈਬਰਿਕ ਰਹੇਗਾ ਜੀ ਸੈਮੀ ਕਰੇਪ ਦੇ ਉੱਪਰ। ਸੈਮੀ ਕਰੇਪ ਮੈਂ ਹਮੇਸ਼ਾ ਹੀ ਕਹਿੰਨੀ ਆ ਕਿ ਇਹ ਨਹੀਂ ਹੈਗਾ ਕਿ ਅਗਰ ਤੁਹਾਨੂੰ ਆਪਾਂ ਕਹਾਂਗੇ ਕਿ ਸੈਮੀ ਤੇ ਤੁਸੀਂ ਬਣਵਾ ਲਓ ਹਨਾ, ਤਾਂ ਸੈਮੀ ਤੁਹਾਨੂੰ ਹਲਕੀ ਕੁਆਲਿਟੀ ਦੇ ਵਿੱਚ ਮਿਲੇਗਾ। ਬਹੁਤ ਹੀ ਅੱਛੀ ਕੁਆਲਿਟੀ ਦਾ ਫੈਬਰਿਕ ਹੈ ਜੀ ਸੈਮੀ। ਹੁਣ ਮੈਂ ਤੁਹਾਨੂੰ ਇੱਕ ਵਾਰ ਨਾ ਫੈਬਰਿਕ ਨੇੜੇ ਤੋਂ ਚੈੱਕ ਕਰਾਉਣੀ, ਤੁਹਾਨੂੰ ਪਤਾ ਲੱਗ ਜਾਏਗਾ। ਆਹ ਦੇਖੋ ਜੀ, ਕਾਫੀ ਭੈਣਾਂ ਦੇ ਮੈਸੇਜ ਹੁੰਦੇ ਕਿ ਅਮਨ ਇਹ ਸੀ ਥਰੂ ਤਾਂ ਨਹੀਂ ਹੁੰਦਾ? ਜਦੋਂ ਆਪਾਂ ਨੀਚੇ ਟਾਪਟਾ ਐਡ ਕਰ ਦਿੰਦੇ ਤਾਂ ਸੀ ਥਰੂ ਵਾਲੀ ਕੋਈ ਗੱਲ ਹੀ ਨਹੀਂ ਰਹਿ ਜਾਂਦੀ ਕਿ ਤੁਹਾਡਾ ਫੈਬਰਿਕ ਜਿਹੜਾ ਸੀ ਥਰੂ ਹੋਏਗਾ। ਬਹੁਤ ਪਿਆਰੀ ਕਰੇਬ ਹੈ ਜੀ। ਕਾਫੀ ਮੈਸੇਜ ਆਉਂਦੇ ਨੇ, ਜਿਹੜੀਆਂ ਭੈਣਾਂ ਕੋਲ ਸੂਟ ਸਾਡੇ ਬਣ ਕੇ ਗਏ ਹੁੰਦੇ ਨੇ, ਉਹ ਕਹਿਣਗੇ ਕਿ ਅਮਨ ਇੰਨੀ ਅੱਛੀ ਕੁਆਲਿਟੀ ਦੇ ਵਿੱਚ ਤੁਸੀਂ ਸੈਮੀ ਦਾ ਫੈਬਰਿਕ ਵੀ ਦੇ ਰਹੇ ਹੋ ਕਿ ਅਸੀਂ ਵੇਅਰ ਕੀਤਾ ਔਰ ਸਾਨੂੰ ਪਤਾ ਲੱਗਿਆ ਕਿ ਬਹੁਤ ਹੀ ਲਾਈਟ weight ਹੈ ਔਰ ਸੌਫਟ ਫੈਬਰਿਕ ਹੈ। ਚਲੋ ਜੀ, ਇਸ ਤਰ੍ਹਾਂ ਰਹੇਗੀ ਇਹਦੀ ਬਾਟਮ। ਬਾਟਮ ਦੇ ਉੱਪਰ ਵੀ ਹੈਵੀ ਵਰਕ ਹੈ। ਆਪਾਂ ਜਿਹੜਾ ਫਸਟ ਸੂਟ ਬਣਾਇਆ ਸੀ, ਉਹਦੇ ਨਾਲ ਆਪਾਂ ਬਾਟਮ ਔਰ ਸ਼ਰਾਰਾ ਦੋਨੋਂ ਬਣਾਏ ਸੀ, ਇਸ ਕਰਕੇ ਉਹਦੀ ਪ੍ਰਾਈਸ ਕਾਫੀ ਜ਼ਿਆਦਾ ਸੀ। ਅਗਰ ਤੁਸੀਂ ਇਹਦੇ ਚੋਂ ਸ਼ਰਾਰਾ ਜਿਹੜਾ ਸਕਿਪ ਕਰ ਦੋਗੇ, ਤੁਹਾਡੀ ਪ੍ਰਾਈਸ ਆ ਕਾਫੀ ਸੂਟ ਦੀ ਘਟ ਜਾਣੀ ਹੈ। ਹੁਣ ਆਪਾਂ ਹੈਵੀ ਸਲਵਾਰ ਦੇ ਨਾਲ ਬਣਾਇਆ ਹੋਇਆ ਔਰ ਪੂਰਾ ਹੈਂਡ ਵਰਕ ਦਾ ਪੀਸ ਹੈ। ਕਲਰ ਰਹੇਗਾ ਜੀ ਪੀਚ ਪਿੰਕ ਜਿਹਾ। ਕਈ ਵਾਰ ਵੀਡੀਓ ਦੇ ਵਿੱਚ ਕਲਰ ਥੋੜਾ ਚੇਂਜ ਹੋ ਜਾਂਦਾ। ਚਲੋ ਜੀ, ਇਹ ਰਹੇਗਾ ਜੀ ਦੁਪੱਟਾ। ਇਸ ਤਰ੍ਹਾਂ ਰਹੇਗਾ ਦੁਪੱਟਾ। ਫੁੱਲ ਪਿਓਰ ਕਮਲ ਚਨੌਨ ਦਾ ਦੁਪੱਟਾ ਰਹੇਗਾ ਜੀ। ਕਲਰ ਬਹੁਤ ਹੀ ਪਿਆਰਾ, ਕਾਫੀ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਕਲਰ ਔਰ ਡਿਜ਼ਾਈਨ ਵੀ। ਇਹ ਨਹੀਂ ਹੈਗਾ ਕਿ ਡਿਜ਼ਾਈਨ ਨਹੀਂ ਟ੍ਰੈਂਡਿੰਗ 'ਚ ਹੈਗਾ ਔਰ ਕਲਰ ਟ੍ਰੈਂਡਿੰਗ ਦੇ ਵਿੱਚ ਹੈ। ਕਲਰ ਵੀ ਬਹੁਤ ਜ਼ਿਆਦਾ ਰਿਪੀਟ ਹੋ ਰਿਹਾ ਸਾਡਾ ਔਰ ਸੇਮ ਡਿਜ਼ਾਈਨ ਵੀ। ਹੁਣ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ। ਇਸ ਦੁਪੱਟੇ ਨੂੰ ਕੋਈ ਕਹਿ ਨਹੀਂ ਸਕਦਾ ਕਿ ਆਪਾਂ ਇਹ ਲੈਸ਼ ਐਡ ਕੀਤੀ ਹੈ। ਕਾਫੀ ਮੈਸੇਜ ਹੁੰਦੇ ਨੇ ਕਿ ਅਮਨ ਆਪਾਂ ਦੁਪੱਟੇ ਤੇ ਵਰਕ ਨਹੀਂ ਕਰਾਉਣਾ, ਤੇ ਮੈਂ ਦੱਸ ਦਿੰਦੀ ਹਾਂ ਭੈਣਾਂ ਨੂੰ ਕਿ ਦੁਪੱਟੇ ਦੇ ਉੱਪਰ ਆਪਾਂ ਕੋਈ ਵਰਕ ਨਹੀਂ ਕੀਤਾ, ਆਪਾਂ ਸਿਰਫ ਲੈਸ਼ ਹੀ ਐਡ ਕੀਤੀ ਹੋਈ ਹੈ। ਨੀਚੇ ਆਪਾਂ ਇਸ ਤਰ੍ਹਾਂ ਟਿਸ਼ੂ ਐਡ ਕੀਤਾ ਔਰ ਇਸ ਤਰ੍ਹਾਂ ਆਪਾਂ ਲੈਸ਼ ਉੱਪਰ ਐਡ ਕੀਤੀ ਹੈ। ਜਿਵੇਂ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਆ ਕਿ ਸਾਨੂੰ ਅਮਨ ਜਿਹੜੀ ਲੈਸ਼ ਹੈ ਕਈ ਵਾਰ ਨਾ ਚੁੱਭਦੀ ਹੁੰਦੀ ਹੈ, ਇਹਦੀ ਸਿੱਪੀ ਬੜੀ ਸ਼ਾਰਪ ਹੁੰਦੀ ਹੈ, ਇਸ ਕਰਕੇ ਆਪਾਂ ਹੁਣ ਲੈਸ਼ ਬਾਹਰ ਵਧਾ ਕੇ ਲਗਾਉਣੀ ਜਿਹੜੀ ਬੰਦ ਕਰ ਦਿੱਤੀ। ਇਸ ਤਰ੍ਹਾਂ ਆਪਾਂ ਦੁਪੱਟੇ ਦੇ ਉੱਪਰ ਲੈਸ਼ ਲਗਾ ਰਹੇ ਹਾਂ ਔਰ ਦੁਪੱਟਾ ਸੋਹਣਾ ਵੀ ਬਹੁਤ ਲੱਗਦਾ। ਠੀਕ ਹੈ ਜੀ, ਅਗਰ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਹੈ, ਤੁਸੀਂ ਐਜ਼ it ਬਣਵਾਉਣਾ ਚਾਹੁੰਦੇ, ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ, ਤੁਸੀਂ ਕਲਰ ਵੀ ਚੇਂਜ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਸੈਮੀ ਕਰੇਪ ਦੇ ਉੱਪਰ ਆਪਾਂ ਇਹ ਬਣਾਇਆ ਹੋਇਆ। ਸੈਮੀ ਕਰੇਪ ਬਹੁਤ ਅੱਛੀ ਕੁਆਲਿਟੀ ਦੇ ਵਿੱਚ ਹੈ, ਕਿਉਂਕਿ ਕਰੇਪ ਵੀ ਕਾਫੀ ਤਰ੍ਹਾਂ ਦੀ ਆਉਂਦੀ ਹੈ। ਜਦੋਂ ਕਿਸੇ ਸੂਟ ਦਾ ਪ੍ਰਾਈਸ ਤੁਹਾਨੂੰ ਕੋਈ ਕਹਿ ਦਿੰਦਾ ਕਿ ਅਸੀਂ ਘੱਟ ਪ੍ਰਾਈਸ ਦੇ ਵਿੱਚ ਬਣਾ ਦਾਂਗੇ, ਤਾਂ ਇਸ ਦਾ ਮਤਲਬ ਇਹ ਹੈ ਦੇਖੋ ਕਿ ਉਹ ਤੁਹਾਡਾ ਮਟੀਰੀਅਲ ਵੀ ਹਲਕਾ ਐਡ ਕਰਨਗੇ ਔਰ ਤੁਹਾਡਾ ਫੈਬਰਿਕ ਵੀ ਜਿਹੜਾ ਉਹ ਹਲਕਾ ਹੀ ਲਗਾਉਣਗੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਆਪਣੇ ਪੱਲਿਓਂ ਪਾ ਕੇ ਤੁਹਾਨੂੰ ਕੋਈ ਵੀ ਕੰਮ ਜਿਹੜਾ ਨਹੀਂ ਦੇਗਾ। ਲਓ ਜੀ, ਬਹੁਤ ਵੱਡੀ ਗੱਲ ਹੁੰਦੀ ਕਿਸੇ ਡਿਜ਼ਾਈਨ ਨੂੰ ਰਿਪੀਟ ਕਰਨਾ ਜੀ, ਤੇ ਜਿਹੜੇ ਡਿਜ਼ਾਈਨ ਸਾਡੇ ਰਿਪੀਟ ਹੋ ਰਹੇ ਨੇ, ਇਹਦਾ ਮਤਲਬ ਇਹ ਹੈ ਕਿ ਸਾਡੇ ਉਹ ਡਿਜ਼ਾਈਨਾਂ ਦੇ ਵਿੱਚ ਕੁਝ ਨਾ ਕੁਝ ਤਾਂ ਖਾਸ ਗੱਲ ਹੈਗੀ ਹੈ। ਹੁਣ ਤੁਸੀਂ ਜਿਵੇਂ ਇਹ ਵਾਲਾ ਡਿਜ਼ਾਈਨ ਦੇਖੋ, ਕਾਫੀ ਭੈਣਾਂ ਦੇਖ ਚੁੱਕੀਆਂ ਨੇ ਇਹ ਵਾਲਾ ਡਿਜ਼ਾਈਨ ਸਾਡਾ ਜਿਹੜਾ ਕਾਫੀ ਫੇਮਸ ਹੋ ਰਿਹਾ। ਬਹੁਤ ਸਾਰੇ ਸੂਟ ਆਪਾਂ ਰੈਡੀ ਕਰ ਚੁੱਕੇ ਹਾਂ ਜੀ। ਕਿਸੇ ਵੀ ਭੈਣ ਨੇ ਕਲਰ ਚੇਂਜ ਜਿਹੜਾ ਨਹੀਂ ਕਰਵਾਇਆ, ਉਹ ਕਹਿੰਦੇ ਬਿਲਕੁਲ ਨਿਊ ਸ਼ੇਡ ਹੈ, ਸਾਡੇ ਕੋਲ ਇਹ ਕਲਰ ਹੈ ਨਹੀਂ। ਕਾਫੀ ਸਾਰੇ ਸੂਟ ਹੈ ਇਸ ਕਲਰ ਦੇ ਉੱਪਰ ਹੋਰ ਵੀ ਰੈਡੀ ਹੋ ਰਹੇ ਨੇ ਔਰ ਕੁਝ ਰੈਡੀ ਹੋ ਕੇ ਚਲੇ ਵੀ ਗਏ ਨੇ। ਇਸ ਤਰ੍ਹਾਂ ਆਪਾਂ ਪੈਚ ਵਰਕ ਕੀਤਾ ਹੋਇਆ, ਵਿੱਚ ਮੈਰੂਨ ਕਲਰ ਦਾ ਪੈਚ ਆਪਾਂ ਨੇ ਐਡ ਕੀਤਾ ਬਾਹਾਂ ਦੇ ਉੱਪਰ ਵੀ, ਔਰ ਇਸ ਤਰ੍ਹਾਂ ਰਹੇਗਾ ਜੀ ਨੀਚੇ ਆਪਣੇ ਘੇਰੇ ਤੋਂ ਲੈ ਕੇ ਹਿੱਪ ਦਾ ਕੰਮ। ਬਹੁਤ ਹੈਵੀ ਕੰਮ ਹੈ। ਵਰਕ ਚੈੱਕ ਕਰ ਸਕਦੇ ਹੋ, ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ। ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਸਾਡਾ ਕੰਮ ਕੀਤਾ ਗਿਆ। ਔਰ ਫੈਬਰਿਕ ਮੈਂ ਹਮੇਸ਼ਾ ਹੀ ਕਹਿੰਦੀ ਕਿ ਅੱਛੀ ਕੁਆਲਿਟੀ ਦਾ ਫੈਬਰਿਕ ਮਿਲੇਗਾ। ਇਹ ਆਪਾਂ ਕੀਤਾ ਜੀ ਕੀਵੀ ਸਿਲਕ ਦੇ ਉੱਪਰ। ਹਾਂ, ਕਾਫੀ ਭੈਣਾਂ ਦੇ ਇੱਥੇ ਮੈਸੇਜ ਹੁੰਦੇ ਨੇ ਕਿ ਅਮਨ, ਕੀਵੀ ਸਿਲਕ ਔਰ ਕਰੇਪ ਦੇ ਵਿੱਚ ਕੀ ਫਰਕ ਹੈ? ਤੁਸੀਂ ਦੇਖੋ ਹੁਣ ਇਹ ਬਿਲਕੁਲ ਥੋੜਾ ਜਿਹਾ ਨਾ ਵੀ ਜਿਵੇਂ ਆਪਾਂ ਕਹਿੰਦੇ ਢਿਲਕਣਾ ਜਿਹਾ ਫੈਬਰਿਕ ਹੈ, ਔਰ ਕੀਵੀ ਦੇ ਵਿੱਚ ਹਲਕਾ ਜਿਹਾ ਖੜਾਪਨ ਜਿਹਾ ਹੁੰਦਾ ਹੈ, ਤਾਂ ਇਹ ਵੀ ਬਹੁਤ ਜ਼ਿਆਦਾ ਸੌਫਟ ਹੈ। ਅਗਰ ਤੁਸੀਂ ਕੁਝ ਨਵਾਂ ਟਰਾਈ ਕਰਨਾ ਚਾਹੁੰਦੇ, ਤੁਸੀਂ ਕੀਵੀ ਸਿਲਕ ਦੇ ਉੱਪਰ ਬਣਾ ਸਕਦੇ ਹੋ। ਇਸ ਤਰ੍ਹਾਂ ਰਹੇਗਾ ਜੀ ਇਹ ਆਪਣਾ ਪੂਰਾ ਡਿਜ਼ਾਈਨ, ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ। ਇਸ ਤਰ੍ਹਾਂ ਇਹ ਆਪਾਂ ਕੀਤਾ ਹੋਇਆ ਜੀ ਮਾਊਸ ਸ਼ੇਡ ਦੇ ਉੱਪਰ ਕੀਤਾ ਹੋਇਆ। ਔਰ ਮੈਂ ਤੁਹਾਨੂੰ ਸਟਿਚਿੰਗ ਵੀ ਦਿਖਾਉਣੀ ਆ, ਜਿਹੜੇ ਸਾਨੂੰ ਕਾਫੀ ਮੈਸੇਜ ਆਉਂਦੇ ਨੇ। ਦੇਖੋ, ਮੈਂ ਇੱਥੇ ਹਮੇਸ਼ਾ ਹੀ ਕਹਿੰਦੀ ਹੁੰਦੀ ਕਿ ਸਟਿਚਿੰਗ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਹੋਏਗੀ। ਸਾਡੇ ਜੋ ਤੁਸੀਂ ਸਾਨੂੰ ਮੈਜ਼ਰਮੈਂਟ ਸੈਂਡ ਕਰੋਗੇ, ਉਹਦੇ ਅਕੋਰਡਿੰਗ ਆਪਾਂ ਤੁਹਾਡੀ ਸਟਿਚਿੰਗ ਕਰਾਂਗੇ, ਠੀਕ ਹੈ। ਅਗਰ ਉਸ ਤੋਂ ਵੀ ਉੱਪਰ ਨੀਚੇ ਹੁੰਦਾ, ਫਿਰ ਆਪਾਂ ਤੁਹਾਨੂੰ ਤੁਸੀਂ ਸਾਨੂੰ ਕਹਿ ਸਕਦੇ ਹੋ ਕਿ ਤੁਸੀਂ ਇੱਥੇ ਰੋਂਗ ਕੀਤਾ ਹੈ। ਅਦਰਵਾਈਜ਼ ਤੁਹਾਡੀ ਜਿਹੜੀ ਸਟਿਚਿੰਗ ਹੈ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਹੁੰਦੀ ਹੈ। ਇਸ ਤਰ੍ਹਾਂ ਰਹੇਗੀ ਜੀ ਆਪਣੀ ਪੂਰੀ ਸਟਿਚਿੰਗ। ਮਹਿਰੂਨ ਕਲਰ ਦੀ ਆਪਾਂ ਪੇਸਟਿੰਗ ਐਡ ਕੀਤੀ ਹੈ, ਕਿਉਂਕਿ ਬਿਨਾਂ ਪੇਸਟਿੰਗ ਤੋਂ ਇਹ ਵਾਲਾ ਜਿਹੜਾ ਹੈਂਡ ਵਰਕ ਦਾ ਸੂਟ ਹੈ ਉਹ ਸੋਹਣਾ ਨਹੀਂ ਲੱਗਦਾ, ਅਧੂਰਾ ਜਿਹਾ ਲੱਗਦਾ। ਇਸ ਕਰਕੇ ਅਸੀਂ ਜਿਹਦੇ ਉੱਪਰ ਗੋਲਡਨ ਪਾਈਪਿੰਗ ਲਗਾਉਣੀ ਦੀ ਗੋਲਡਨ ਲਗਾ ਦਿੰਦੇ ਆ, ਜਿਹਦੇ ਉੱਪਰ ਆਪਾਂ ਕਲਰ ਕੰਟਰਾਸਟ ਕਰਨਾ ਹੁੰਦਾ ਕਲਰ ਕੰਟਰਾਸਟ ਕਰ ਦਿੰਦੇ ਆ। ਜਿਵੇਂ ਹੁਣ ਆਪਾਂ ਇਹ ਵਾਲਾ ਸੂਟ ਦਿਖਾਇਆ ਤੁਹਾਨੂੰ, ਇਹ ਤੇ ਆਪਾਂ ਨੇ ਗੋਲਡਨ ਕਲਰ ਦੀ ਪਾਈਪਿੰਗ ਐਡ ਕੀਤੀ ਹੋਈ, ਟਿਸ਼ੂ ਲਗਾਇਆ ਹੋਇਆ। ਬਹੁਤ ਸੋਹਣਾ ਇਹਦੇ ਨਾਲ ਸੂਟ ਜਿਹੜਾ ਤੁਹਾਡਾ ਖੜਿਆ ਖੜਿਆ ਜਿਹਾ ਰਹਿੰਦਾ। ਇਸ ਤਰ੍ਹਾਂ ਰਹੇਗਾ ਜੀ ਬਾਟਮ ਦਾ ਵਰਕ। ਪਹਿਲਾਂ ਆਪਾਂ ਸੂਟ ਰੈਡੀ ਕੀਤਾ ਸੀ ਟਰਾਊਜ਼ਰ ਨਾਲ ਕੀਤਾ ਸੀ, ਹੁਣ ਆਪਾਂ ਕੀਤੇ ਨੇ ਜੀ ਬਾਟਮ ਦੇ ਸਲਵਾਰ ਦੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਤੁਸੀਂ ਲੈਸ ਦੇਖ ਸਕਦੇ ਹੋ, ਇਸ ਦੇ ਉੱਪਰ ਵੀ ਆਪਾਂ ਇਸ ਤਰੀਕੇ ਨਾਲ ਲੈਸ਼ ਲਗਾਈ ਹੋਈ, ਬਹੁਤ ਹੀ ਜ਼ਿਆਦਾ ਸੋਹਣੀ ਲੈਸ਼ ਹੈ ਜੀ ਇਸ ਤਰ੍ਹਾਂ ਲੱਗੀ ਹੋਈ। ਬਾਕੀ ਤੁਹਾਡੀ ਚੁਆਇਸ ਦੇ ਅਕੋਰਡਿੰਗ ਕੰਮ ਹੋਏਗਾ, ਜਿਵੇਂ ਤੁਸੀਂ ਕਹੋਗੇ ਕਿ ਸਾਡੀ ਲੈਸ਼ ਇਸ ਤਰੀਕੇ ਦੀ ਐਡ ਕਰ ਦਿਓ, ਅਸੀਂ ਉਸੇ ਤਰੀਕੇ ਦੀ ਲੈਸ਼ ਜਿਹੜੀ ਐਡ ਕਰਦੇ ਹਾਂ। ਔਰ ਦੁਪੱਟਾ ਰਹੇਗਾ ਜੀ ਕਮਲ ਚਨੌਨ ਦਾ। ਇਹ ਦੁਪੱਟਾ ਆਪਾਂ ਬਿਲਕੁਲ ਸੂਟ ਦੇ ਨਾਲ ਦੇ ਕਲਰ ਦਾ ਹੀ ਰੱਖਿਆ, ਉਹਨਾਂ ਨੇ ਕਲਰ ਕੰਟਰਾਸਟ ਜਿਹੜਾ ਨਹੀਂ ਕਰਵਾਇਆ, ਕਿਉਂਕਿ ਕਾਫੀ ਭੈਣਾਂ ਆਪਣੇ ਏਜ ਦੇ ਅਕੋਰਡਿੰਗ ਵੀ ਦੁਪੱਟਾ ਜਿਹੜਾ ਐਡ ਕਰਵਾਉਂਦੀਆਂ ਨੇ। ਇਹ ਆਪਾਂ ਕੀਤਾ ਹੋਇਆ ਜੀ ਕੀਵੀ ਸਿਲਕ ਦੇ ਉੱਪਰ। ਪ੍ਰਾਈਸ ਤੁਹਾਨੂੰ ਸਾਰੇ WhatsApp ਤੇ ਮਿਲ ਜਾਣਗੇ, ਜਿਹੜੀਆਂ ਭੈਣਾਂ ਨੇ ਜਿਹੜਾ ਸੂਟ ਡਿਜ਼ਾਈਨ ਕਰਨਾ ਜੀ ਤੁਸੀਂ ਕਰਵਾ ਸਕਦੇ ਹੋ। WhatsApp ਤੇ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਆਪਾਂ ਤੁਹਾਨੂੰ ਉੱਥੇ ਪ੍ਰਾਈਸ ਜਿਹੜੀ ਮੈਂਸ਼ਨ ਕਰ ਦਾਂਗੇ। ਲਓ ਜੀ, ਇਹ ਵੀ ਡਿਜ਼ਾਈਨ ਆਪਣਾ ਰਿਪੀਟ ਹੋ ਚੁੱਕਿਆ ਜੀ।
ਬਹੁਤ ਹੈਵੀ ਡਿਜ਼ਾਈਨ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਆਪਾਂ ਪਹਿਲਾਂ ਬ੍ਰਾਈਡਲ ਸੂਟ ਰੈਡੀ ਕੀਤਾ ਸੀ ਤੇ ਹੁਣ ਇਹ ਸਾਡਾ ਦੂਸਰੀ ਵਾਰ ਡਿਜ਼ਾਈਨ ਰਿਪੀਟ ਹੋਇਆ। ਇਹ ਆਪਾਂ ਕੀਤਾ ਹੋਇਆ ਜੀ ਪਿਓਰ ਸਿਲਕ ਦੇ ਉੱਪਰ, ਠੀਕ ਹੈ ਜੀ। ਮੈਂ ਦੱਸ ਦਿੰਦੀ ਹਾਂ ਕਿ ਪਿਓਰ ਔਰ ਸੈਮੀ ਦੇ ਵਿੱਚ ਕਾਫੀ ਫਰਕ ਹੁੰਦਾ। ਸੈਮੀ ਔਰ ਪਿਓਰ ਦੇ ਵਿੱਚ ਤੁਹਾਨੂੰ ਪ੍ਰਾਈਸ ਦਾ ਜਿਹੜਾ ਫਰਕ ਰਹੇਗਾ, ਉਹ ਤਿੰਨ ਹਜ਼ਾਰ ਪੈਂਤੀ ਸੌ ਦਾ ਫਰਕ ਰਹੇਗਾ, ਠੀਕ ਹੈ ਜੀ। ਸੈਮੀ ਬਾਕੀ ਜਿਹੜੀਆਂ ਭੈਣਾਂ ਸੈਮੀ ਵੇਅਰ ਕਰ ਸਕਦੀਆਂ, ਤੁਸੀਂ ਸੈਮੀ ਤੇ ਬਣਵਾਓ। ਜਿਹੜੀਆਂ ਭੈਣਾਂ ਹਮੇਸ਼ਾ ਪਿਓਰ ਹੀ ਵੇਅਰ ਕਰ ਰਹੇ, ਤੁਸੀਂ ਪਿਓਰ ਤੇ ਬਣਵਾਓ ਜੀ। ਤੇ ਇਸ ਤਰ੍ਹਾਂ ਰਹੇਗੀ ਹੈਵੀ ਬਾਜ਼ੂ ਇਹਦੀ, ਦੇਖ ਸਕਦੇ ਹੋ, ਬਹੁਤ ਹੀ ਹੈਵੀ ਕੰਮ ਹੈ ਜੀ। ਹੁਣ ਇਹਦੇ ਵਿੱਚ ਤੁਸੀਂ ਦੇਖੋ, ਇਹ ਬਾਜ਼ੂ ਦਾ ਕੰਮ ਹੈ। ਅਗਰ ਆਪਾਂ ਨਾਰਮਲ ਵਰਕ ਕਰਦੇ ਹਾਂ ਤਾਂ ਆਪਾਂ ਇੰਨਾ ਕੁ ਕਰਦੇ ਜਾਂ ਸੈਂਟਰ ਵਾਲਾ ਜਾਂ ਅੱਗੇ ਬਾਰਡਰ ਕਰਦੇ ਹਾਂ। ਹੁਣ ਤੁਸੀਂ ਦੇਖੋ, ਇੰਨਾ ਵਰਕ ਹੋ ਗਿਆ ਬਾਜ਼ੂ ਦਾ। ਔਰ ਆਮ ਤੌਰ ਤੇ ਆਪਾਂ ਬਾਜ਼ੂ ਆਪਣੀ ਰੱਖਦੇ ਹਾਂ ਪੰਜ ਸਾਢੇ ਪੰਜ ਦੇ ਅਰਾਊਂਡ। ਤੁਸੀਂ ਇਹ ਦੇਖੋ ਜੀ, ਹੁਣ ਛੇ ਤੋਂ ਸੱਤ ਇੰਚ ਦੇ ਵਿੱਚ ਵਿੱਚ ਆਪਣੀ ਬਾਜ਼ੂ ਬਣੀ ਹੋਈ ਹੈ ਤੇ ਇਹਨਾਂ ਚੀਜ਼ਾਂ ਨਾਲ ਕਾਫੀ ਫਰਕ ਪੈਂਦਾ ਜੀ ਵਰਕ ਦਾ, ਠੀਕ ਹੈ। ਤੇ ਇਸ ਤਰ੍ਹਾਂ ਹੈਵੀ ਨੈਕ ਬਣਿਆ ਹੋਇਆ, ਵੀ ਸ਼ੇਪ ਆਪਾਂ ਨੈਕ ਬਣਾਇਆ ਹੋਇਆ। ਕਲਰ ਆਪਾਂ ਜਿਹੜਾ ਸੂਟ ਹੈ ਟਾਈ ਐਂਡ ਡਾਈ ਦਾ ਰੱਖਿਆ ਹੋਇਆ, ਨੀਚੇ ਕਲਰ ਡਾਰਕ ਹੈ, ਉੱਪਰ ਲਾਈਟ ਹੈ ਔਰ ਪੂਰਾ ਹੈਵੀ ਸੂਟ ਜਿਹੜਾ ਬਣਿਆ ਹੋਇਆ, ਬਹੁਤ ਸੋਹਣਾ ਕੰਮ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਸੋਬਰ ਜਿਹਾ ਪੀਸ ਬਣਿਆ ਹੋਇਆ, ਬਹੁਤ ਹੀ ਜੈਂਟਲ ਲੁੱਕ ਦੇਗਾ ਤੁਹਾਡੀ ਇਹ ਵਾਲਾ ਪੀਸ ਜਿਹੜਾ ਜੀ। ਇਸ ਤਰ੍ਹਾਂ ਬਹੁਤ ਹੈਵੀ ਪੀਸ ਹੈ ਜੀ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਅਗਰ ਤੁਸੀਂ ਕਲਰ ਚੇਂਜ ਕਰਵਾਉਣਾ ਚਾਹੁੰਦੇ, ਜਿਵੇਂ ਕੁਝ ਭੈਣਾਂ ਜ਼ਿਆਦਾ ਡਾਰਕ ਪਾਉਣਾ ਚਾਹੁੰਦੀਆਂ ਨੇ, ਤਾਂ ਤੁਸੀਂ ਕੁਝ ਹੋਰ ਕਲਰ ਕਰਵਾ ਸਕਦੇ ਹੋ, ਟਾਈ ਐਂਡ ਡਾਈ ਦੇ ਵਿੱਚ ਕਰਵਾ ਸਕਦੇ ਹੋ। ਜਿਵੇਂ ਅੱਜ ਕੱਲ੍ਹ ਬੇਬੀ ਪਿੰਕ ਔਰ ਮਜੰਟਾ ਬਹੁਤ ਚੱਲ ਰਿਹਾ, ਔਰੇਂਜ ਔਰ ਮਜੰਟਾ ਬਹੁਤ ਚੱਲ ਰਿਹਾ। ਤੁਸੀਂ ਸਾਨੂੰ ਦੱਸ ਸਕਦੇ ਹੋ ਜਿਹੜਾ ਕਲਰ ਤੁਸੀਂ ਕਰਵਾਉਣਾ ਚਾਹੁੰਦੇ ਹੋ। ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਤਾਂ ਇਸ ਦੇ ਨਾਲ ਆਪਾਂ ਰੱਖਿਆ ਹੋਇਆ। ਅੱਛਾ ਜੀ, ਮੈਂ ਤੁਹਾਨੂੰ ਬੈਕ ਵੀ ਦਿਖਾਉਣੀ ਹੈ। ਬੈਕ ਵੀ ਇਹਦੀ ਇਸ ਤਰ੍ਹਾਂ ਡਬਲ ਡਾਈ ਦੀ ਰਹੇਗੀ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਸੋਹਣੀ ਡਬਲ ਡਾਈ ਹੋਈ ਹੋਈ ਹੈ ਜੀ। ਔਰ ਬਾਟਮ ਜਿਹੜੀ ਆਪਾਂ ਇਹਦੇ ਨਾਲ ਬਣਾਈ ਹੋਈ ਹੈ, ਸਿੰਗਲ ਕਲਰ ਦੀ ਹੀ ਬਣਾਈ ਹੋਈ, ਡਾਰਕ ਵਾਲੀ, ਠੀਕ ਹੈ ਜੀ। ਕਿਉਂਕਿ ਆਪਾਂ ਜਿਹੜਾ ਪਹਿਲਾ ਪੀਸ ਰੈਡੀ ਕੀਤਾ, ਉਹਦੇ ਨਾਲ ਆਪਾਂ ਟਰਾਊਜ਼ਰ ਬਣਾਇਆ ਸੀ, ਉਹਦੇ ਨਾਲ ਵੀ ਸਿੰਗਲ ਕਲਰ ਰੱਖਿਆ ਸੀ। ਬਹੁਤ ਪਿਆਰਾ ਜਿਹਾ ਕਲਰ ਹੈ। ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਵਰਕ ਰਹੇਗਾ, ਹੈਵੀ ਵਰਕ ਆਪਾਂ ਸਲਵਾਰ ਦੇ ਉੱਪਰ ਕੀਤਾ ਹੋਇਆ। ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸਫਾਈ ਹੈ ਜੀ ਆਪਣੇ ਕੰਮ ਦੀ। ਹਮੇਸ਼ਾ ਹੀ ਤੁਹਾਨੂੰ ਕੁਆਲਿਟੀ ਦੇਈਦੀ ਹੈ, ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਦਾ ਡਾਊਟ ਨਹੀਂ ਰਹੇਗਾ ਵੀ ਸਾਡਾ ਤੁਸੀਂ ਪਿਓਰ ਕਿਹਾ ਸੀ, ਤੁਸੀਂ ਫੈਬਰਿਕ ਕਿਹੜਾ ਲਗਾ ਦਿੱਤਾ, ਜਾਂ ਤੁਸੀਂ ਵਰਕ ਅੱਛੀ ਕੁਆਲਿਟੀ ਦਾ ਕਿਹਾ ਸੀ, ਵਰਕ ਦਾ ਜਿਹੜਾ ਮਟੀਰੀਅਲ ਉਹ ਤੁਸੀਂ ਸਹੀ ਐਡ ਨਹੀਂ ਕੀਤਾ ਹੈਗਾ। ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਕਿ ਤੁਹਾਨੂੰ ਪ੍ਰੋਪਰ ਜਿਹੜਾ ਵਰਕ ਬਾਰੇ, ਪ੍ਰੋਪਰ ਫੈਬਰਿਕ ਬਾਰੇ ਪਤਾ ਚੱਲ ਸਕੇ। ਲਓ ਜੀ, ਪਿਓਰ ਸਿਲਕ ਦੇ ਉੱਪਰ ਆਪਾਂ ਰੈਡੀ ਕੀਤਾ। ਸੌਰੀ, ਮੈਂ ਤੁਹਾਨੂੰ ਦੁਪੱਟਾ ਦਿਖਾਉਣਾ ਭੁੱਲ ਗਈ ਇਹਦਾ ਵੀ। ਲਓ ਜੀ, ਦੁਪੱਟਾ ਚੈੱਕ ਕਰੋ। ਦੁਪੱਟਾ ਵੀ ਆਪਾਂ ਡਬਲ ਡਾਈ ਦਾ ਹੀ ਰੱਖਿਆ ਹੋਇਆ ਜੀ। ਇਸ ਤਰ੍ਹਾਂ ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ, ਡਬਲ ਡਾਈ ਦਾ ਦੁਪੱਟਾ ਰੈਡੀ ਕੀਤਾ। ਟਿਸ਼ੂ ਆਪਾਂ ਨੇ ਐਡ ਕੀਤਾ ਹੋਇਆ ਵਿੱਚ। ਇਸ ਤਰ੍ਹਾਂ ਆਪਾਂ ਲੈਸ ਜਿਹੜੀ ਐਡ ਕੀਤੀ ਹੋਈ ਹੈ ਜੀ। ਵੀਡੀਓ ਹਮੇਸ਼ਾ ਹੀ ਆਪਾਂ ਤੁਹਾਨੂੰ ਬਿਲਕੁਲ ਨੇੜੇ ਦੀ ਦਿਖਾਉਂਦੇ ਆ ਕਿ ਤੁਹਾਨੂੰ ਪ੍ਰੋਪਰ ਫੈਬਰਿਕ ਦਾ ਪਤਾ ਚੱਲ ਸਕੇ ਵੀਡੀਓ ਦੇ ਵਿੱਚ, ਪ੍ਰੋਪਰ ਤੁਹਾਨੂੰ ਵਰਕ ਦਾ ਪਤਾ ਚੱਲ ਸਕੇ, ਪ੍ਰੋਪਰ ਤੁਹਾਨੂੰ ਸਾਡੇ ਵਰਕ ਜਿਹੜੀ ਵਰਕ ਦੀ ਫਿਨਿਸ਼ਿੰਗ ਹੈ ਉਹਦਾ ਪਤਾ ਚੱਲ ਸਕੇ ਜੀ।
ਲਓ, ਇਹ ਆਪਾਂ ਪਿਓਰ ਸਿਲਕ ਦੇ ਉੱਪਰ ਰੈਡੀ ਕੀਤਾ, ਤੁਸੀਂ ਸੈਮੀ ਦੇ ਉੱਪਰ ਕਰਵਾਓਗੇ, ਪ੍ਰਾਈਸ ਜਿਹੜੀ ਉਹਦੀ ਘਟ ਜੇਗੀ। ਚਲੋ ਜੀ, ਹੁਣ ਜਿਵੇਂ ਸਰਦੀਆਂ ਸ਼ੁਰੂ ਹੋ ਗਈਆਂ, ਅੱਗੇ ਕਾਫੀ ਸਾਰੇ ਸੂਟ ਆਪਣੇ ਹੁਣ ਪਸ਼ਮੀਨੇ ਦੇ ਉੱਪਰ ਰੈਡੀ ਹੋ ਰਹੇ ਨੇ, ਮਸ਼ੀਨ ਵਰਕ ਦੇ ਉੱਪਰ ਰੈਡੀ ਹੋ ਰਹੇ ਨੇ। ਤੁਸੀਂ ਅਗਰ ਕੋਈ ਡਿਜ਼ਾਈਨ ਜਾਂ ਕੋਈ ਕਲਰ ਤੁਸੀਂ ਦੇਖਿਆ ਹੋਇਆ, ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਦੇਖੋ, ਇਹ ਕੀਤਾ ਜੀ ਆਪਾਂ ਰਾਮਟੈਕਸ ਪਸ਼ਮੀਨੇ ਦੇ ਉੱਪਰ, ਅੱਛੀ ਕੁਆਲਿਟੀ ਦਾ ਫੈਬਰਿਕ ਹੈ। ਬਾਕੀ ਰਾਮਟੈਕਸ ਦੀ ਗੱਲ ਕਰੀਏ ਤਾਂ ਸਾਰੀਆਂ ਭੈਣਾਂ ਨੂੰ ਤਕਰੀਬਨ ਪਤਾ ਹੀ ਹੈ ਜੀ, ਰਾਮਟੈਕਸ ਜਿਹੜਾ ਫੈਬਰਿਕ ਹੈ ਅੱਛੀ ਕੁਆਲਿਟੀ ਦਾ ਆਪਾਂ ਐਡ ਕਰਦੇ ਹਾਂ ਜੀ। ਇਸ ਤਰ੍ਹਾਂ ਰਹੇਗਾ ਨੈਕ, ਨੈਕ ਦੇ ਉੱਪਰ ਕੋਈ ਆਪਾਂ ਵਰਕ ਨਹੀਂ ਕੀਤਾ ਹੈਗਾ, ਬਾਟਮ ਦੇ ਉੱਪਰ ਸੌਰੀ ਵਰਕ ਹੈਗਾ, ਮੈਂ ਵੀ ਤੁਹਾਨੂੰ ਦਿਖਾਉਂਗੀ। ਇਸ ਤਰ੍ਹਾਂ ਰਹੇਗਾ ਜੀ ਆਪਣੀਆਂ ਬਾਹਾਂ ਦਾ ਕੰਮ, ਇਸ ਤਰ੍ਹਾਂ ਬਿਲਕੁਲ ਨੇੜੇ ਤੋਂ ਤੁਹਾਨੂੰ ਦਿਖਾਉਂਦੇ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਕੰਮ ਕੀਤਾ ਗਿਆ। ਇਹ ਆਪਾਂ ਮਸ਼ੀਨ ਨਾਲ ਥ੍ਰੈਡ ਵਰਕ ਕੀਤਾ ਹੋਇਆ, ਕੋਈ ਕੰਪਿਊਟਰਾਈਜ਼ ਮਸ਼ੀਨ ਨਾਲ ਨਹੀਂ ਕੰਮ ਹੋਇਆ ਹੈਗਾ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ ਇਸ ਤਰ੍ਹਾਂ, ਔਰ ਇਸ ਤਰ੍ਹਾਂ ਰਹੇਗਾ ਜੀ ਆਪਣੇ ਘੇਰੇ ਦਾ ਕੰਮ। ਇਹ ਆਪਾਂ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ, ਬਿਲਕੁਲ ਸੌਫਟ ਵਾਲਾ ਫੈਬਰਿਕ ਹੈ ਜਿਹੜਾ ਪਸ਼ਮੀਨੇ ਦਾ ਆਪਾਂ ਲਗਾਇਆ, ਕੋਈ ਇਦਾਂ ਨਹੀਂ ਕੋਈ ਹਾਰਡ ਫੈਬਰਿਕ ਲਗਾਇਆ। ਅੱਜ ਕੱਲ ਬਹੁਤ ਤਰ੍ਹਾਂ ਦਾ ਪਸ਼ਮੀਨਾ ਆ ਚੁੱਕਿਆ ਜੀ, ਕਾਫੀ ਸੂਟ ਜਿਹੜੇ ਆਪਣੇ ਰੈਡੀ ਹੋ ਰਹੇ ਨੇ ਨਵੇਂ ਫੈਬਰਿਕ ਦੇ ਉੱਪਰ ਰੈਡੀ ਹੋ ਰਹੇ ਨੇ, ਜਿਵੇਂ ਪਸ਼ਮੀਨੇ ਦੇ ਉੱਪਰ। ਇਸ ਤਰ੍ਹਾਂ ਘੇਰੇ ਦਾ ਕੰਮ, ਬਾਹਾਂ ਦਾ ਕੰਮ, ਨੈਕ ਦਾ, ਨੈਕ ਤੇ ਸੌਰੀ ਕੰਮ ਨਹੀਂ ਹੈਗਾ, ਇਸ ਤਰ੍ਹਾਂ ਬੂਟੀ ਰਹੇਗੀ ਜੀ ਆਪਣੇ ਪੂਰੇ ਸੂਟ ਦੇ ਵਿੱਚ। ਦੁਪੱਟਾ ਇਹਦਾ ਲੈਸ਼ ਲੱਗ ਰਹੀ ਹੈ ਹਜੇ ਜੀ, ਦੁਪੱਟਾ ਰੈਡੀ ਨਹੀਂ ਹੋਇਆ ਨਾਲ। ਤੇ ਦੁਪੱਟਾ ਤੁਸੀਂ ਪਿਓਰ ਕਮਲ ਦਾ ਵੀ ਰੱਖ ਸਕਦੇ ਹੋ, ਸੈਮੀ ਦਾ ਵੀ ਰੱਖ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਤੇ ਇਸ ਤਰ੍ਹਾਂ ਰਹੇਗੀ ਜੀ ਆਪਣੀ ਸਲਵਾਰ ਦੇ ਉੱਪਰ ਕਢਾਈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਪਿੰਟੈਕਸ ਬਣਾ ਕੇ ਸਲਵਾਰ ਦੇ ਅੰਦਰ ਜਿਹੜੀ ਲੈਸ਼ ਹੈ ਉਹ ਐਡ ਕੀਤੀ ਹੋਈ ਹੈ, ਔਰ ਸਾਰੇ ਫੋਰ ਸਾਈਡ ਆਪਾਂ ਇਸ ਤਰ੍ਹਾਂ ਬਰੀਕ ਜਿਹੜੀ ਲੈਸ਼ ਹੈ ਉਹ ਐਡ ਕੀਤੀ ਆਪਣੇ ਚਾਕਾਂ ਦੇ ਉੱਪਰ, ਬਾਹਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਡਿਜ਼ਾਈਨ ਹੋਇਆ ਹੋਇਆ ਇਸ ਤਰ੍ਹਾਂ ਆਪਣੇ ਇਸ ਤਰ੍ਹਾਂ ਬਹੁਤ ਪਿਆਰਾ ਕੰਮ ਹੈ ਜੀ। ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਵਰਕ ਮਿਲੇਗਾ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਪਸ਼ਮੀਨਾ ਵੇਅਰ ਨਹੀਂ ਕਰ ਸਕਦੀਆਂ, ਉਹ ਕਾਟਨ ਦੇ ਉੱਪਰ ਵੀ ਕਰਵਾ ਸਕਦੇ ਨੇ, ਠੀਕ ਹੈ ਜੀ। ਤੇ ਬਹੁਤ ਪਿਆਰਾ ਜਿਹਾ ਕਲਰ ਹੈ, ਲਾਈਟ ਜਿਹਾ ਕਲਰ ਹੈ, ਲਾਈਟ ਐਂਡ ਡਾਰਕ the contrast ਜਿਹੜਾ ਬਹੁਤ ਪਿਆਰਾ ਲੱਗਦਾ ਜੀ। ਇਹ ਤੁਸੀਂ ਹਰੇਕ ਜਗ੍ਹਾ ਦੇ ਉੱਪਰ ਇਹ ਵਾਲੇ ਸੂਟ ਜਿਹੜੇ ਨੇ ਵੇਅਰ ਕਰਕੇ ਜਾ ਸਕਦੇ ਹੋ। ਤੁਸੀਂ ਜਿਵੇਂ ਗੁਰਦੁਆਰਾ ਸਾਹਿਬ ਜਾਣਾ ਜਾਂ ਕਿਤੇ ਕੋਈ ਕਿਸੇ ਆਪਣੇ ਫਰੈਂਡ ਸਰਕਲ ਦੇ ਵਿੱਚ ਜਾਣਾ, ਤੁਸੀਂ ਆਰਾਮ ਨਾਲ ਵੇਅਰ ਕਰੋ, ਕਿਉਂਕਿ ਲਾਈਟ ਐਂਡ ਡਾਰਕ ਜਿਹੜਾ ਕੰਬੀਨੇਸ਼ਨ ਕੀਤਾ ਹੋਇਆ ਬਹੁਤ ਪਿਆਰਾ ਲੱਗ ਰਿਹਾ। ਬਾਕੀ ਅਗਰ ਤੁਸੀਂ ਐਜ਼ it ਵੀ ਬਣਾਉਣਾ ਚਾਹੁੰਦੇ, ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਅਗਰ ਕਲਰ ਤੁਸੀਂ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਲਓ ਜੀ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸਾਰੀਆਂ ਭੈਣਾਂ ਵੀਡੀਓ ਲਾਈਕ ਕਰਨਾ ਭੁੱਲ ਜਾਂਦੀਆਂ ਨੇ। ਵਿਊ ਬਹੁਤ ਵਧੀਆ ਦਿੰਦੇ ਤੁਸੀਂ, ਸ਼ੇਅਰ ਬਹੁਤ ਸੋਹਣਾ ਕਰਦੇ ਹੋ, ਬਟ ਤੁਸੀਂ ਲਾਈਕ ਕਰਨਾ ਭੁੱਲ ਜਾਂਦੇ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇਹ ਤੁਸੀਂ ਦੇਖੋ ਹੁਣ ਇਹ ਆਪਾਂ ਵੈਲਵਟ ਦੇ ਉੱਪਰ ਸ਼ਾਲ ਰੈਡੀ ਕੀਤਾ, ਪਿਓਰ ਵੈਲਵਟ ਦਾ ਸ਼ਾਲ ਰਹੇਗਾ ਜੀ, ਕਲਰ ਰਹੇਗਾ ਬਲੈਕ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ ਜੀ। ਇਹ ਪਿਓਰ ਸਿਲਕ ਵੈਲਵਟ ਹੈ, ਤੁਸੀਂ ਇਹਦੀ ਸ਼ਾਈਨ ਚੈੱਕ ਕਰ ਸਕਦੇ ਹੋ, ਸਿਲਕ ਸਿਲਕ ਦੀ ਤਰ੍ਹਾਂ ਇਹਦੀ ਸ਼ਾਈਨ ਆ ਰਹੀ ਹੈ ਇਸ ਤਰ੍ਹਾਂ। ਤੇ ਹੁਣ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਇਹਦਾ ਵਰਕ ਦਿਖਾਉਣੀ ਆ। ਲਓ ਜੀ, ਇਹ ਆਪਾਂ ਸਾਰਾ ਸ਼ਾਲ ਹੈ ਜਿਹੜਾ ਦਬਕਾ ਵਰਕ ਦੇ ਵਿੱਚ ਰੈਡੀ ਕੀਤਾ ਹੋਇਆ ਜੀ। ਦਬਕਾ ਵਰਕ ਨੂੰ ਟਾਈਮ ਬਹੁਤ ਲੱਗਦਾ, ਫਿਨਿਸ਼ਿੰਗ ਚਾਹੀਦੀ ਪ੍ਰੋਪਰ ਇਹਦੇ ਵਿੱਚ ਜੀ, ਇਸ ਕਰਕੇ ਇਹ ਚੀਜ਼ਾਂ ਥੋੜੀਆਂ ਜਿਹੀਆਂ ਕੋਸਟਲੀ ਹੋ ਜਾਂਦੀਆਂ। ਬਾਕੀ ਜਿਹੜੀਆਂ ਭੈਣਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ, ਉਹ ਭੈਣਾਂ ਨੂੰ ਪਤਾ ਹੁੰਦਾ ਕਿ ਇਹਦੀ ਪ੍ਰਾਈਸ ਵੀ ਕਿੰਨੀ ਕੁ ਹੋਣੀ ਹੈ। ਇਸ ਤਰ੍ਹਾਂ ਆਪਾਂ ਟਿਸ਼ੂ ਐਡ ਕਰਕੇ ਫੋਰ ਸਾਈਡ ਜਿਹੜਾ ਆਪਣਾ ਫਿਨਿਸ਼ਿੰਗ ਦਿੱਤੀ ਹੋਈ ਆਪਣੇ ਸ਼ਾਲ ਨੂੰ। ਇਹ ਤੁਸੀਂ ਪਾਰਟੀ ਵੇਅਰ ਰੱਖ ਸਕਦੇ ਹੋ, ਨਾ, ਜਿਵੇਂ ਆਪਣੇ ਫੰਕਸ਼ਨ ਦੇ ਉੱਪਰ ਤੁਸੀਂ ਕਿਸੇ ਸੂਟ ਨਾਲ ਲੈਣਾ ਹੁੰਦਾ ਜਾਂ ਵੈਸੇ ਵੀ ਤੁਹਾਡੇ ਕੋਲ ਕੋਈ ਪਲੇਨ ਸੂਟ ਪਿਆ, ਤੁਸੀਂ ਕਲਰ ਕੰਟਰਾਸਟ ਨਾਲ ਜਿਹੜਾ ਸ਼ਾਲ ਹੈ ਇਸ ਤਰ੍ਹਾਂ ਬਣਾ ਸਕਦੇ ਹੋ। ਪ੍ਰੋਪਰ ਤੁਹਾਨੂੰ ਚੌੜਾਈ ਮਿਲੇਗੀ, ਪ੍ਰੋਪਰ ਤੁਹਾਨੂੰ ਲੰਬਾਈ ਮਿਲੇਗੀ। ਸਿਲਕ ਵੈਲਵਟ ਦੇ ਉੱਪਰ ਆਪਾਂ ਇਹ ਰੈਡੀ ਕੀਤਾ। ਪੂਰੇ ਸ਼ਾਲ ਦੇ ਵਿੱਚ ਤੁਹਾਨੂੰ ਬੂਟੀਆਂ ਮਿਲਣਗੀਆਂ, ਦਬਕਾ ਵਰਕ ਆਪਾਂ ਕੀਤਾ ਹੋਇਆ, ਹਲਕਾ ਜਿਹਾ ਮਹਿਰੂਨ ਕੰਟਰਾਸਟ ਇਹਦੇ ਵਿੱਚ ਆਪਾਂ ਨੇ ਕੀਤਾ ਹੋਇਆ ਜੀ। ਠੀਕ ਹੈ ਜੀ। ਅਗਰ ਆਪਾਂ ਹਲਕਾ ਫੈਬਰਿਕ ਲਗਾਉਂਦੇ ਆ ਜੀ, ਹਲਕੇ ਦੇ ਉੱਪਰ ਉਨੀ ਜ਼ਿਆਦਾ ਗ੍ਰੇਸ ਨਹੀਂ ਆਉਂਦੀ। ਬਾਕੀ ਤੁਸੀਂ ਸਾਨੂੰ ਦੱਸ ਸਕਦੇ ਆ ਕਿ ਤੁਸੀਂ ਕਿੰਨੀ ਕੁ ਰੇਂਜ ਦੀ ਵਾਲਾ ਵੈਲਵਟ ਤੁਸੀਂ ਦਾ ਜਿਹੜਾ ਸ਼ਾਲ ਹੈ ਉਹ ਰੈਡੀ ਕਰਵਾਉਣਾ ਚਾਹੁੰਦੇ ਹੋ। ਬਟ ਇਹ ਹੈ ਕਿ ਇਹ ਸ਼ਾਲ ਦਾ ਅਗਰ ਮੈਂ weight ਦੀ ਗੱਲ ਕਰਾਂ ਤਾਂ ਕੋਈ ਜ਼ਿਆਦਾ weight ਨਹੀਂ ਹੈਗਾ, ਬਿਲਕੁਲ ਹੀ ਲਾਈਟ weight ਹੈ, ਕਿਉਂਕਿ ਸਿਲਕ ਵੈਲਵਟ ਦੀ ਗੱਲ ਆ ਗਈ ਤਾਂ ਸਿਲਕ ਦੇ ਵਿੱਚ ਇੱਕ ਸ਼ਾਈਨ ਬਹੁਤ ਪਿਆਰੀ ਹੋਏਗੀ। ਔਰ ਜਿਹੜੀ ਮੇਨ ਗੱਲ ਹੈ ਜਿਸ ਜਿਹੜੀ ਆ ਦੇਖੋ, ਤੁਸੀਂ ਉਲਟੀ ਸਾਈਡ ਤੋਂ ਦੇਖੋ, ਬਹੁਤ ਹੀ ਸਾਫ਼ ਫੈਬਰਿਕ ਹੈ। ਠੀਕ ਹੈ, ਇੱਥੋਂ ਪਤਾ ਲੱਗਦਾ ਕਿ ਅੱਛੀ ਕੁਆਲਿਟੀ ਦਾ ਫੈਬਰਿਕ ਹੈ। ਅਗਰ ਆਪਾਂ ਥੋੜੀ ਹਲਕੀ ਕੁਆਲਿਟੀ ਦਾ ਫੈਬਰਿਕ ਲਵਾਂਗੇ, ਤੁਸੀਂ ਦੇਖਿਓ ਉਲਟੀ ਸਾਈਡ ਤੋਂ ਜਿਵੇਂ ਉੱਪਰ ਬੁਰਨੀ ਆਈ ਹੁੰਦੀ, ਇਸ ਤਰ੍ਹਾਂ ਦਾ ਫੈਬਰਿਕ ਹੁੰਦਾ ਤਾਂ ਉਹ ਸਹੀ ਨਹੀਂ ਲੱਗਦਾ ਹੈਗਾ। ਠੀਕ ਹੈ ਜੀ, ਤੁਸੀਂ ਇਹਦੀ ਉਲਟੀ ਸਾਈਡ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਉਲਟੀ ਸਾਈਡ ਦੇ ਉੱਪਰ ਫੈਬਰਿਕ ਹੈ ਤੇ ਇੱਥੋਂ ਪਤਾ ਲੱਗਦਾ ਕਿ ਅੱਛੀ ਕੁਆਲਿਟੀ ਦਾ ਫੈਬਰਿਕ ਆਪਾਂ ਨੇ ਐਡ ਕੀਤਾ ਹੋਇਆ। ਤੇ ਫੋਰ ਸਾਈਡ ਆਪਾਂ ਟਿਸ਼ੂ ਲਗਾ ਕੇ ਪੂਰੇ ਆਪਣੇ ਸ਼ਾਲ ਨੂੰ ਫਿਨਿਸ਼ਿੰਗ ਜਿਹੜੀ ਦਿੱਤੀ ਹੋਈ ਹੈ। ਕੰਮ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸਾਰਾ ਹੀ ਦਬਕਾ ਵਰਕ ਹੈ, ਕੋਈ ਇਹਦੇ ਸਿੱਪੀ ਐਡ ਨਹੀਂ, ਕੋਈ ਇਹਦੇ ਵਿੱਚ ਕਟਦਾਣਾ ਐਡ ਨਹੀਂ। ਠੀਕ ਹੈ, ਸਿਰਫ ਹਲਕੀ ਜਰੀ ਔਰ ਦਬਕਾ ਹੀ ਆਪਾਂ ਨੇ ਐਡ ਕੀਤਾ ਹੋਇਆ। ਠੀਕ ਹੈ, ਇਹ ਤੁਸੀਂ ਆਪਣੇ ਕਿਸੇ ਪਾਰਟੀ ਵੇਅਰ ਜਿਵੇਂ ਸੂਟ ਦੇ ਨਾਲ ਤੁਸੀਂ ਵੇਅਰ ਕਰਨਾ ਚਾਹੁੰਦੇ, ਜਿਵੇਂ ਇੱਕ ਸਾਈਡ ਤੇ ਆਪਾਂ ਹੈਂਗ ਕਰ ਲੈਂਦੇ ਹਾਂ ਨਾ, ਤੇ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਕੋਈ ਤੁਹਾਡੇ ਕੋਲ ਪਲੇਨ ਸੂਟ ਪਿਆ, ਤੁਸੀਂ ਪਲੇਨ ਸੂਟ ਨਾਲ ਵੀ ਬਣਾ ਸਕਦੇ ਹੋ, ਕਿਉਂਕਿ ਇਹ ਤੁਹਾਡੇ ਬਹੁਤ ਕੰਮ ਆਉਣ ਵਾਲਾ ਅੱਗੇ ਸਰਦੀਆਂ ਦੇ ਵਿੱਚ। ਅਗਰ ਤੁਸੀਂ ਇਹ ਬਣਵਾਉਣਾ ਚਾਹੁੰਦੇ ਹੋ, ਪਸ਼ਮੀਨੇ ਦੇ ਸੂਟ ਜਿਹੜੇ ਰੈਡੀ ਜਿਨ੍ਹਾਂ ਭੈਣਾਂ ਨੇ ਆਰਡਰ ਦੇਣੇ ਸੀ ਉਹਨਾਂ ਦੇ ਸ਼ੁਰੂ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਜੀ ਕੰਮ ਨੂੰ ਟਾਈਮ ਲੱਗ ਰਿਹਾ, ਇਸ ਕਰਕੇ ਤੁਸੀਂ ਥੋੜਾ ਜਲਦੀ ਆਪਣਾ ਆਰਡਰ ਜਿਹੜਾ ਦੇ ਦਿਆ ਕਰੋ। ਤੇ ਲਓ ਜੀ, ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕੀਤੀ। ਹੋਪ ਕਿ ਤੁਹਾਨੂੰ ਵੀ ਸਾਡੀ ਜਿਹੜੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਨਾਲ ਹੀ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀਡੀਓ ਸੋਹਣੀ ਲੱਗੀ, ਕਲੈਕਸ਼ਨ ਸਾਡੀ ਪਿਆਰੀ ਲੱਗੀ, ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।